ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ, ਜਿਹੜਾ ਕਿ ਬਠਿੰਡਾ ਦੇ ਵਿੱਚ ਇੱਕ ਕੁੜੀ ਤੇਈ ਸਾਲ ਦੀ ਲਾਪਤਾ ਹੋਈ ਸੀ। ਬਾਅਦ ਦੇ ਵਿੱਚ ਉਹ ਵੀਰਾਨ ਜਗ੍ਹਾ 'ਚੋਂ, ਖਾਲੀ ਪਲਾਟ 'ਚੋਂ ਉਹਦੀ ਲਾਸ਼ ਮਿਲਦੀ ਆ ਤੇ ਹੁਣ ਉਸ ਦਾ ਪਤੀ ਆ ਜਿਹੜਾ ਜਿਹੜਾ ਰੋ ਰੋ ਕੇ ਪਿਆਰ ਜਤਾ ਰਿਹਾ ਸੀ ਵੀ ਜੀ ਮੇਰੀ ਪਤਨੀ ਲਾਪਤਾ ਹੋ ਗਈ। ਤੇ ਪੂਰੀ ਗੱਲਬਾਤ ਜਦੋਂ ਉਹਦੇ ਤੋਂ ਸੁਣੀ ਜਾਂਦੀ ਆ, ਪੰਜਾਬ ਪੁਲਿਸ ਵੱਲੋਂ ਦੱਸਿਆ ਜਾਂਦਾ ਵੀ ਕੀ ਗੱਲਬਾਤ ਆ, ਕਿੱਥੇ ਗਈ ਸੀ, ਕਿਵੇਂ ਮਾਮਲਾ ਪੂਰਾ। ਤਾਂ ਫਿਰ ਉਹਦੇ ਬੰਨਿਓ ਦੱਸਿਆ ਜਾਂਦਾ ਵੀ ਜੀ ਇਹ ਇੱਕ ਕੱਪੜੇ ਦੀ ਦੁਕਾਨ ਤੇ ਲੱਗੀ ਸੀ ਤੇ ਸਾਨੂੰ ਮੇਰੀ ਲਵ ਮੈਰਿਜ ਹੋਈ ਨੂੰ ਤਿੰਨ ਸਾਲ ਹੋ ਗਏ ਤੇ ਇਹਦੇ ਕਿਸੇ ਮੁੰਡੇ ਨਾਲ ਰਿਲੇਸ਼ਨ ਵੀ ਆ। ਤੇ ਇਹ ਤਾਂ ਬਾਅਦ ਦੇ ਵਿੱਚ ਦੱਸੀ ਉਹਨੇ ਗੱਲ ਵੀ ਰਿਲੇਸ਼ਨ ਕਿਸੇ ਮੁੰਡੇ ਨਾਲ ਹੈਗੇ ਸੀ ਤੇ ਮੈਨੂੰ ਸ਼ੱਕ ਸੀ, ਇਸ ਕਰਕੇ ਮਾਰਿਆ। ਇਹ ਤਾਂ ਬਾਅਦ ਦੇ ਵਿੱਚ ਆਈ ਹੈ ਗੱਲ ਸਾਹਮਣੇ। ਉਦੋਂ ਪਹਿਲਾਂ ਉਹ ਪਿਆਰ ਜਤਾ ਰਿਹਾ ਸੀ, ਰੋ ਰਿਹਾ ਸੀ ਜੀ ਮੇਰੀ ਪਤਨੀ ਲਾਪਤਾ ਹੋ ਗਈ ਜੀ ਇਹ ਆ। ਜਦੋਂ ਪਤਾ ਲੱਗਿਆ ਵੀ ਉਹਦੀ ਲਾਸ਼ ਸਾਹਮਣੇ ਆਈ ਤਾਂ ਉਦੋਂ ਬਾਅਦ ਦੇ ਵਿੱਚ ਪੂਰੀ ਵੈਰੀਫਿਕੇਸ਼ਨ ਕੀਤੀ ਵੀ ਇਸ ਮਾਮਲੇ ਦੇ ਪਿੱਛੇ ਕਿਹਦਾ ਹੱਥ ਆ, ਤੇ ਹੁਣ ਖੁਦ ਹੀ ਉਸ ਦਾ ਪਤੀ ਹੀ ਉਸ ਦਾ ਕਾਤਲ ਨਿਕਲਿਆ, ਜਿਹੜਾ ਕਿ ਪਿਆਰ ਜਤਾ ਰਿਹਾ ਸੀ ਰੋ ਰੋ ਕੇ। ਹੁਣ ਇਹਨਾਂ ਦਾ ਇੱਕ ਬੱਚਾ ਵੀ ਦੱਸਦੇ ਆ, ਤਿੰਨ ਸਾਲ ਹੋ ਗਏ ਲਵ ਮੈਰਿਜ ਹੋਈ ਨੂੰ। ਤੇ ਜਿਹੜੀ ਇਹ ਰੀਤਿਕਾ ਕੁੜੀ ਆ, ਇਹ ਕੱਪੜੇ ਦੀ ਦੁਕਾਨ ਤੇ ਲੱਗੀ ਸੀ ਤੇ ਜਿਹੜਾ ਇਹ ਸਾਹਿਲ ਮੁੰਡਾ ਇਹਦੇ ਘਰ ਵਾਲਾ ਤੇ ਇਹ ਉਹਦੇ ਤੇ ਸ਼ੱਕ ਕਰਦਾ ਸੀ। ਤੇ ਇਹਨੇ ਸਾਰੀ ਪੰਜਾਬ ਪੁਲਿਸ ਵੱਲੋਂ ਜਿਹੜੀ ਸਾਰੀ ਆਪਣੇ ਵੱਲੋਂ ਗੱਲਬਾਤ ਪੁੱਛੀ ਜਾਂਦੀ ਹੈ, ਪੰਜਾਬ ਪੁਲਿਸ ਪੁੱਛਦੀ ਹੈ ਜਦੋਂ ਇਹਨੂੰ, ਤਾਂ ਸਾਰੀ ਗੱਲਬਾਤ ਸਾਂਝੀ ਕਰ ਕਰ ਦਿੱਤੀ ਜਾਂਦੀ ਹੈ। ਤੇ ਜਿਹੜੀ ਹੁਣ ਐਸਐਸਪੀ ਅਵਨੀਤ ਕੌਂਡਲ ਜੋ ਬਈ ਬਠਿੰਡਾ ਦੇ ਸੂਝਵਾਨ, ਅਕਸਰ ਦੇਖਦੇ ਆ ਵੀ ਜੋ ਵੀ ਕੋਈ ਕੇਸ ਆਉਂਦਾ ਉਹਨਾਂ ਕੋਲੇ ਸਹੀ ਤਰੀਕੇ ਨਾਲ ਆਪਣਾ ਕੇਸ ਸੁਲਝਾ ਲੈਂਦੇ। ਤੇ ਹੁਣ ਜਿਹੜਾ ਇਹ ਸ਼ਾਤਿਰ ਪਤੀ ਕਰਕੇ ਕਤਲ ਤੇ ਆਪਣੇ ਵੱਲੋਂ ਝੂਠੇ ਹੰਝੂ ਡੇਗ ਰਿਹਾ ਸੀ ਤੇ ਰੋ ਰਿਹਾ ਸੀ, ਤੇ ਇਹਦੀ ਸਾਰੀ ਕਰਤੂਤ ਦਾ ਪਤਾ ਲੱਗ ਗਿਆ ਵੀ ਖੁਦ ਹੀ ਕਾਤਲ ਨਿਕਲਿਆ। ਤੇ ਇਹਦੇ ਵਿੱਚ ਹੁਣ ਜਿਹੜਾ ਬਈ ਇਹਨਾਂ ਦਾ ਬੱਚਾ ਗਾ ਦੋ ਸਾਲ ਦਾ ਦੱਸਦੇ ਹੈਗੇ, ਤੇ ਪਰ ਹੁਣ ਉਹ ਰੁਲ ਗਿਆ। ਇੰਨਾ ਕੁਛ ਨਹੀਂ, ਨਾ ਤਾਂ ਉਹਦਾ ਜਾਣਾ ਕੁਛ, ਨਾ ਇਹਦੇ ਪਤੀ ਦਾ, ਬੱਚੇ ਦੀ ਜਿਹੜੀ ਜ਼ਿੰਦਗੀ ਖਰਾਬ ਹੋ ਜੂ। ਤਾਂ ਹੁਣ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਆਪਾਂ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ।
ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ।
ਹਾਂਜੀ, ਅਫੇਅਰ ਹੀ ਚੱਲ ਰਿਹਾ ਸੀਗਾ।
ਆਫ ਦਾ ਡੇ ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ। ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਅ, ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ।
ਬਿੱਲੀਆਂ ਅੱਖਾਂ ਵਾਲੀ ਰਿਤਿਕਾ, ਦੋ ਹਜ਼ਾਰ ਬਾਈ ਦੇ ਵਿੱਚ ਉਹਨੇ ਸਾਹਿਲ ਦੇ ਨਾਲ ਇਹ ਸੋਚ ਕੇ ਵਿਆਹ ਕਰਵਾਇਆ।
ਜਿਵੇਂ ਕਿ ਹੁਣ ਦੱਸਣਾ, ਜਿਹੜੀ ਇਹ ਬਿੱਲੀਆਂ ਅੱਖਾਂ ਵਾਲੀ ਕੁੜੀ ਰਿਤਿਕਾ, ਇਹਦਾ ਮਾਮਲਾ ਜਿਹੜੀ ਦੋਨਾਂ ਦੀ ਇਹਨਾਂ ਦੀ ਲਵ ਮੈਰਿਜ ਹੁੰਦੀ ਆ, ਇੱਕ ਬੱਚਾ ਵੀ ਹੋ ਜਾਂਦਾ, ਪਰ ਬਾਅਦ ਦੇ ਵਿੱਚ ਇਹ ਰਿਸ਼ਤੇ ਦੇ ਵਿੱਚ ਬਈ ਦਰਾਰ ਆ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਅੱਜ ਕੱਲ੍ਹ ਦੇ ਮਾਹੌਲ ਦੌਰ ਕਲਯੁੱਗ ਦਾ ਚੱਲੀ ਜਾਂਦਾ ਤੇ ਪਤਾ ਨਹੀਂ ਇਹ ਜਿਹੇ ਇਹ ਜਿਹੇ ਮਾਮਲੇ। ਰੁਪਿੰਦਰ ਕੌਰ ਤੋਂ ਬਾਅਦ ਇਹ ਹੁਣ ਇਹ ਮਾਮਲਾ ਸਾਹਮਣੇ ਆ ਗਿਆ। ਉਹਨੇ ਰੁਪਿੰਦਰ ਕੌਰ ਨੇ ਆਪਣਾ ਪਤੀ ਮਾਰਤਾ, ਇਹਨੇ ਆਪਣੀ ਪਤਨੀ ਮਾਰਤੀ। ਮਾਮਲਾ ਹਜੇ ਉਹ ਬੈਠਿਆ ਨਹੀਂ ਤਾਂ ਇਹ ਖਬਰ ਇੱਕ ਹੋਰ ਆ ਗਈ ਹੈ ਸਾਹਮਣੇ। ਸਾਡੇ ਪੰਜਾਬ 'ਚ ਤਾਂ ਇੱਕ ਪਾਸੇ ਗੈਂਗਸਟਰਾਂ ਨੂੰ ਲੈ ਕੇ ਤੇ ਦੂਜੇ ਪਾਸੇ ਆਹ ਲਵ ਮੈਰਿਜਾਂ ਨੂੰ ਲੈ ਕੇ ਇੱਕ ਦੂਜੇ ਦੇ ਕਤਲ ਕਰਨ ਦੇ ਤੁਰੇ ਪਏ ਆ। ਤੇ ਜਿਹੜਾ ਹੁਣ ਪਤਨੀ ਤੇ ਪਤੀ ਵਾਲਾ ਰਿਸ਼ਤਾ ਸੀ, ਪਵਿੱਤਰ ਮੰਨਿਆ ਜਾਂਦਾ ਹੁੰਦਾ ਸੀ, ਪਰ ਕਲਯੁੱਗ ਦੇ ਦੌਰ ਦੇ ਵਿੱਚ ਤਾਂ ਨਹੀਂ ਮੰਨਿਆ ਜਾਊਗਾ, ਕਿਉਂਕਿ ਜਿਹੜਾ ਵੀ ਕੋਈ ਆਪਣੀ ਪਤਨੀ 'ਤੇ ਵਿਸ਼ਵਾਸ ਵੀ ਕਰਦਾ, ਉਹਦਾ ਵੀ ਵਿਸ਼ਵਾਸ ਉੱਡਣ ਵਾਲਾ ਕੰਮ ਹੋ ਜਾਂਦਾ। ਪਰ ਇਹ ਨਹੀਂ ਸਾਰੀਆਂ ਮਾੜੇ ਨਹੀਂ, ਵਿੱਚ ਚੰਗੇ ਵੀ ਹੁੰਦੀਆਂ ਜਿਹੜੇ ਵੀ ਆਪਣਾ ਜੀਵਨ ਸਾਥੀ ਨਾਲ ਹੀ ਜ- ਸਾਰੀ ਉਮਰ ਕੱਢ ਦਿੰਦੇ, ਤੇ ਵਿੱਚ ਜਿਹੜੇ ਮਾੜੇ ਆ ਤਾਂ ਉਹ ਆਪਾਂ ਦੇਖ ਰਹੇ ਹਾਂ, ਹਨਾ। ਤੇ ਹੁਣ ਜਿਹੜਾ ਸਾਹਿਲ ਆ, ਪਰ ਇਹਦੇ ਮੰਨੀਓ ਇੱਕ ਚੱਕਮਕਾ ਪੁਲਿਸ ਨੂੰ ਦੇਣਾ ਚਾਹੁੰਦਾ ਹੁੰਦਾ, ਝੂਠੇ ਹੰਝੂ ਰੋ ਕੇ ਸਾਹਮਣੇ ਪੁਲਿਸ ਵਾਲਿਆਂ ਦੇ ਇਹ ਜਤਾ ਰਿਹਾ ਹੁੰਦਾ ਵੀ ਜੀ ਮੈਂ ਤਾਂ ਉਹਨੂੰ ਇੰਨਾ ਪਿਆਰ ਕਰਦਾ, ਪਰ ਇਹੀ ਪਤੀ ਰੋਣ ਵਾਲਾ ਉਹਨੂੰ ਇਸੀ ਕਾਤਲ ਨਿਕਲ ਗਿਆ। ਹੁਣ ਇਹਨਾਂ ਦੋਨਾਂ ਦਾ ਕੁਝ ਨਹੀਂ ਗਿਆ, ਬੱਚੇ ਦੀ ਜ਼ਿੰਦਗੀ ਰੋਲਤੀ ਇਹਨਾਂ ਨੇ। ਤੇ ਹੁਣ ਇਹਦੇ ਰਿਲੇਸ਼ਨ ਗੈਰ ਮੁੰਡੇ ਨਾਲ ਦੱਸੇ ਜਾਂਦੇ ਸੀ, ਦੁਕਾਨ ਤੇ ਸ਼ੋਪ ਤੇ ਲੱਗੀ ਹੋਈ ਸੀ। ਉਹਨਾਂ ਨੂੰ ਇਹ ਵੀ ਕਹਿ ਰੱਖਿਆ ਸੀ ਜਿਹੜਾ ਸਾਹਿਲ ਹੈ ਇਹਦਾ ਪਤੀ, ਵੀ ਜਦੋਂ ਕਿਤੇ ਉਰਾਂ ਪਰਾਂ ਜਾਵੇ ਮੈਨੂੰ ਫੋਨ ਕਰੋ। ਜਿੱਦੇ ਸੁੱਚ ਆਫ ਆਇਆ ਦੁਕਾਨ ਤੇ ਪਤਾ ਕਰਿਆ ਹੈ ਨਹੀਂ ਸੀ। ਬਾਅਦ ਦੇ ਵਿੱਚ ਕਿਤੋਂ ਕਾਲ ਕਰਿਆ ਉਹਨੇ ਖੜ੍ਹ ਕੇ ਵੀ ਮੈਨੂੰ ਇੱਥੋਂ ਲੈ ਜਾਓ ਆ ਕੇ। ਤੇ ਫਿਰ ਇਹਨਾਂ ਦੀ ਆਪਸ ਵਿੱਚ ਝਗੜਾ ਹੋਇਆ। ਪੁਲਿਸ ਨੂੰ ਜਿਵੇਂ ਇਹਨੇ ਦੱਸਿਆ ਗਾ ਸਾਹਿਲ ਨੇ, ਜਿਹੜਾ ਉਹਦੇ ਪਤੀ ਆ, ਉਹਦਾ ਘਰ ਵਾਲਾ, ਵੀ ਜੀ ਇਹ ਮੇਰੇ ਤੋਂ ਇਲਾਵਾ ਬਾਹਰ ਚੱਲਦੀ ਸੀ, ਇਹਨੂੰ ਰੋਕਿਆ ਵੀ ਜਾਂਦਾ ਸੀ, ਨਹੀਂ ਸਮਝੀ, ਪਰ ਮੈਂ ਕਤਲ ਕਰਤਾ। ਤਾਂ ਇਹ ਮਾਮਲਿਆਂ ਨੂੰ ਲੈ ਕੇ ਬਈ ਜਿਹੜੇ ਹੁਣ ਕੋਈ ਨਾ ਕੋਈ ਘਟਨਾ ਪੰਜਾਬ 'ਚ ਵਾਪਰਦੀ ਰਹਿੰਦੀ ਹੈ, ਤੇ ਇਹ ਮਾਮਲੇ ਇੱਕ ਹੋਰ ਸਾਹਮਣੇ ਆ ਗਿਆ, ਰੁਪਿੰਦਰ ਕੌਰ ਦੇ ਨਾਲ ਮਿਲਦਾ ਜੁਲਦਾ ਹੀ ਮਾਮਲਾ ਇਹ, ਤਾਂ ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਪੂਰਾ ਮਾਮਲਾ ਤੁਸੀਂ ਸੁਣੀ ਲਿਆ। ਅਵਨੀਤ ਕੌਂਡਲ ਬੰਨੀਓ, ਐਸਐਸਪੀ ਬੰਨੀਓ ਸਹੀ ਤਰ੍ਹਾਂ ਨਾਲ ਕੇਸ ਵੈਰੀਫਾਈ ਕੀਤਾ ਜਾਂਦਾ ਵੀ ਕੌਣ ਇਹਦਾ ਕਾਤਲ ਹੈ, ਤੇ ਬਾਅਦ ਵਿੱਚ ਇਹਨੂੰ ਮੁਜਰਮ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਪਤਾ ਨਹੀਂ ਇਹੋ ਜਿਹੀਆਂ ਕਿੰਨੀਆਂ ਕੁ ਖਬਰਾਂ ਹੋਰ ਹਜੇ ਆਉਣਗੀਆਂ, ਕਿਉਂਕਿ ਸਾਡੇ ਪੰਜਾਬ ਦਾ ਇੰਨਾ ਮਾਹੌਲ ਖਰਾਬ ਹੋ ਰਿਹਾ ਗੈਂਗਸਟਰਾਂ ਨੂੰ ਲੈ ਕੇ। ਇਹੋ ਜਿਹੇ ਮਾਮਲੇ ਕਿਤੇ ਕਿਸੇ ਖਿਡਾਰੀ ਦੇ ਗੋਲੀਆਂ ਮਾਰ ਦਿੰਦੇ ਆ, ਕਿਤੇ ਕੋਈ ਕਿਸੇ ਦੇ ਗੋਲੀ ਚਲਾ ਦਿੰਦਾ, ਕਿਤੇ ਕਿਤੇ ਕੁਛ ਹੋ ਗਿਆ। ਇਹ ਹਰ ਰੋਜ਼ ਦੀਆਂ ਖਬਰਾਂ ਇਹੀ ਆ ਰਹੀ ਹੈ, ਚੰਗੀ ਖਬਰ ਕੋਈ ਕਿਤੇ ਆਈ ਨਹੀਂ। ਤਾਂ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਸਾਹਿਲ ਨੂੰ ਲੈ ਕੇ ਇੱਕ ਪੰਜਾਬ ਪੁਲਿਸ ਨੂੰ ਚਕਮਕਾ ਦੇਣਾ ਚਾਹੁੰਦਾ, ਝੂਠੇ ਹੰਝੂ ਰੋਂਦਾ ਜਿਹੜਾ ਕਿ, ਤਾਂ ਇਹਦੀ ਹੁਣ ਕਰਤੂਤ ਖੁਦ ਪਤਾ ਲੱਗ ਹੀ ਗਈ ਸਾਰੇ ਪੰਜਾਬ ਨੂੰ। ਤਾਂ ਇਹੀ ਬਈ ਇਹਦਾ ਕਾਤਲ ਸੀਗਾ ਰਿਤਿਕਾ। ਤਾਂ ਹੁਣ ਤੱਕ ਦੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।